ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਜੋ ਇਤਿਹਾਸ ਦੀ ਵਿਚਾਰ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਉਹ ਹੈ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ guru nanak dev ਪਾਤਸ਼ਾਹ ਮਹਾਰਾਜ ਜੀ ਨੇ ਦਿੱਲੀ ਦੇ ਬਾਦਸ਼ਾਹ ਸਿਕੰਦਰ ਲੋਧੀ ਦੇ ਕੋਲੋਂ ਕਿਵੇਂ ਭਗਤਾਂ ਨੂੰ ਅਤੇ ਹੋਰ ਕਿੰਨੇ ਫਕੀਰਾਂ ਨੂੰ ਇਸ ਬਾਦਸ਼ਾਹ ਸਿਕੰਦਰ ਲੋਧੀ ਦੀ ਕੈਦ ਦੇ ਵਿੱਚੋਂ ਛੁਡਵਾਇਆ ਸੀ। ਸੋ ਆਓ ਸਾਖੀ ਨੂੰ ਸਰਵਣ ਕਰੀਏ ਜੀ। ਗੁਰੂ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ guru nanak dev ਪਾਤਸ਼ਾਹ ਮਹਾਰਾਜ ਜੀ ਹਰਿਦੁਆਰ ਤੋਂ ਚੱਲ ਕੇ ਇਹ ਪਹਿਲੀ ਉਦਾਸੀ ਸਮੇਂ ਜਦੋਂ ਹਰਿਦੁਆਰ ਤੋਂ ਚੱਲੇ ਨੇ ਨਾ, ਤਾਂ ਗੁਰੂ ਜੀ ਦਿੱਲੀ ਸ਼ਹਿਰ ਤੋਂ ਬਾਹਰ ਜਮਨਾ ਦੇ ਕਿਨਾਰੇ ਦੇ ਉੱਪਰ ਆਣ ਬੈਠੇ। ਉੱਥੇ ਭਗਤੀ ਕਰਨ ਲੱਗ ਪਏ। ਤਾਂ ਦਿੱਲੀ ਦਾ ਬਾਦਸ਼ਾਹ ਸੀ ਜਿਹੜਾ, ਉਹ ਸਿਕੰਦਰ ਲੋਧੀ ਬੜਾ ਜ਼ਾਲਮ ਸੀ। ਇਸਨੇ ਨਾ ਅਨੇਕਾਂ ਭਗਤ ਜਿਵੇਂ ਕਿ ਕਬੀਰ ਜੀ, ਸਧਨਾ ਜੀ, ਨਾਮਦੇਵ ਜੀ ਆਦਿਕ ਭਗਤਾਂ ਦੀ ਪ੍ਰੀਖਿਆ ਕਰਨ ਵਾਸਤੇ ਇਹਨਾਂ ਨੂੰ ਕਈ ਪ੍ਰਕਾਰ ਦੇ ਕਸ਼ਟ ਦਿੱਤੇ ਸੀ। ਹੋਰ ਵੀ ਅਨੇਕਾਂ ਫਕੀਰਾਂ ਨੂੰ ਨਾ ਇਸਨੇ ਉਹਨਾਂ ਦੀ ਕਰਾਮਾਤ ਦੇਖਣ ਵਾਸਤੇ ਕੈਦ ਕੀਤਾ ਹੋਇਆ ਸੀ। ਸਿਕੰਦਰ ਲੋਧੀ ਚਾਹੁੰਦਾ ਸੀ ਕਿ ਤੁਸੀਂ ਮੈਨੂੰ ਕਰਾਮਾਤ ਦਿਖਾਓ, ਜੇ ਤੁਸੀਂ ਉਸ ਪਰਮਾਤਮਾ ਦੇ ਬੰਦੇ ਹੋ, ਉਸ ਅੱਲਾ ਦੇ ਬੰਦੇ ਹੋ, ਤੁਸੀਂ ਰੱਬ ਨੂੰ ਮੰਨਦੇ ਹੋ, ਰੱਬ ਦੇ ਵਿੱਚ ਅਤੇ ਤੁਹਾਡੇ ਵਿੱਚ ਅਗਰ ਕੋਈ ਅੰਤਰ ਨਹੀਂ ਤਾਂ ਤੁਸੀਂ ਮੈਨੂੰ ਕੋਈ ਕਰਾਮਾਤ ਦਿਖਾਓ। ਜਿਹੜਾ ਵੀ ਕਰਾਮਾਤ ਦਿਖਾਉਂਦਾ ਉਸ ਨੂੰ ਛੱਡ ਦਿੰਦਾ ਸੀ, ਪਰ ਜਿਹੜਾ ਕਰਾਮਾਤ ਨਹੀਂ ਦਿਖਾਉਂਦਾ ਸੀ ਨਾ, ਤਾਂ ਉਹਨੂੰ ਇਹ ਫੜ ਕੇ ਕੈਦ ਕਰ ਦਿੰਦਾ ਸੀ। ਜਦੋਂ ਗੁਰੂ ਜੀ ਨੇ ਨਾ ਉਹ ਸਿਕੰਦਰ ਲੋਧੀ ਦਾ ਮਰਿਆ ਹੋਇਆ ਹਾਥੀ ਜਿਵਾ ਦਿੱਤਾ, ਤਾਂ ਇਸ ਦੇ ਮਨ ਦੇ ਵਿੱਚ ਆਇਆ ਕਿ ਕਿਉਂ ਨਾ ਇਸ ਮਹਾਤਮਾ ਦੇ ਦਰਸ਼ਨ ਕੀਤੇ ਜਾਣ। ਤਾਂ ਸਿਕੰਦਰ ਲੋਧੀ ਆਪਣੇ ਮਸਲਤੀ ਕਾਜੀ ਨੂੰ ਨਾਲ ਲੈ ਕੇ ਨਾ ਦਰਸ਼ਨ ਕਰਨ ਵਾਸਤੇ guru nanak dev ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਪੁੱਜਿਆ ਏ। ਆ ਕੇ ਬੇਨਤੀ ਕੀਤੀ ਹੈ ਕਿ ਤੁਸੀਂ ਖੁਦਾ ਦਾ ਰੂਪ ਹੋ, ਤੁਸੀਂ ਖੁਦਾ ਹੀ ਹੋ। ਕਹਿੰਦੇ ਮੈਨੂੰ ਵੀ ਉਪਦੇਸ਼ ਦਿਓ। ਤਾਂ ਗੁਰੂ ਜੀ ਨੇ ਆਖਿਆ ਏ, ਗੁਰੂ ਜੀ ਨੇ ਕਿਹਾ, ਕਹਿੰਦੇ ਜਿਹੜੇ ਆ ਨਿਰਦੋਸ਼ ਸਾਧੂ ਜਿਹੜੇ ਤੂੰ ਕੈਦ ਕੀਤੇ ਹੋਏ ਨੇ ਨਾ, ਇਹਨਾਂ ਨੂੰ ਛੱਡ ਦੇ, ਇਹਨਾਂ ਦੀ ਬੰਦ ਖਲਾਸੀ ਕਰ ਦਿਓ ਅਤੇ ਅੱਗੇ ਤੋਂ ਧਰਮ ਦਾ ਨਿਆਂ ਕਰਿਆ ਕਰੋ, ਕਿਸੇ ਨਿਰਦੋਸ਼ ਨੂੰ ਦੁੱਖ ਨਾ ਦਿਆ ਕਰੋ। ਬਾਦਸ਼ਾਹ ਨੇ ਨਾ ਗੁਰੂ ਜੀ ਦੇ ਬਚਨ ਮੰਨ ਕੇ ਨਾ ਸਾਰੇ ਸਾਧੂ ਸੰਤ ਭਗਤਾਂ ਨੂੰ ਰਿਹਾ ਕਰ ਦਿੱਤਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅਤੇ ਅੱਗੇ ਤੋਂ ਐਸੀ ਕੋਈ ਕਾਰਵਾਈ ਨਾ ਕਰਨ ਦਾ ਪ੍ਰਣ ਵੀ ਕੀਤਾ। ਇਸ ਅਸਥਾਨ ਤੇ ਜਮਨਾ ਕਿਨਾਰੇ ਗੁਰਦੁਆਰਾ ਮਜਨੂ ਟਿੱਲਾ ਕਰਕੇ ਪ੍ਰਸਿੱਧ ਹੈ। ਇੱਥੇ ਇੱਕ ਮਜਨੂ ਨਾਮ ਦੇ ਸਾਧੂ ਨੇ ਬਹੁਤ ਚਿਰ ਬੈਠ ਕੇ ਭਜਨ ਬੰਦਗੀ ਕੀਤੀ ਸੀ, ਜਿਸ ਦੇ ਨਾਮ ਉੱਤੇ ਇਹ ਟਿੱਲਾ ਪ੍ਰਸਿੱਧ ਹੋਇਆ ਏ। ਸੋ ਗੁਰੂ ਪਿਆਰਿਓ, ਬਾਦਸ਼ਾਹ ਸਿਕੰਦਰ ਲੋਧੀ ਨੇ ਨਾ ਗੁਰੂ ਜੀ ਤੋਂ ਉਪਦੇਸ਼ ਲੈ ਕੇ ਸਾਰੇ ਵੀ ਜਿੰਨੇ ਨਿਰਦੋਸ਼ ਭਗਤ ਜਨ ਸਨ, ਸਾਧੂ ਸੰਤ ਸਨ, ਸਾਰਿਆਂ ਨੂੰ ਰਿਹਾ ਕਰ ਦਿੱਤਾ। ਇਹ ਉਹੀ ਸਿਕੰਦਰ ਲੋਧੀ ਸੀ ਜਿਸ ਨੇ ਪੂਰੀ ਦੁਨੀਆ ਜਿੱਤੀ ਸੀ ਗੁਰੂ ਪਿਆਰਿਓ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅਗਰ ਇਹ ਸਾਖੀਆਂ, ਗੁਰੂ ਦੀਆਂ ਸਾਖੀਆਂ ਆਪ ਨੂੰ ਚੰਗੀਆਂ ਲੱਗਦੀਆਂ ਨੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਲਾਈਕ, ਸ਼ੇਅਰ ਅਤੇ ਕਮੈਂਟ ਕਰਨ ਦੇ ਨਾਲ ਵੀਡੀਓ ਦੀ ਰੀਚ ਵੱਧਦੀ ਹੈ। ਪਰ ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ, ਜਿਹੜੀਆਂ ਧਾਰਮਿਕ gurbani ਦੀਆਂ ਜਾਂ ਇਤਿਹਾਸ ਦੀਆਂ ਸਾਖੀਆਂ ਨੇ ਨਾ, ਬਹੁਤ ਹੀ ਘੱਟ ਮਿੱਤਰ ਪਿਆਰੇ ਹੋਣਗੇ ਜਿਹੜੇ ਸ਼ੇਅਰ ਲਾਈਕ ਕਰਨਗੇ, ਨਹੀਂ ਤੇ ਸੁਣਦੇ ਹੀ ਨਹੀਂ। ਕਿਉਂਕਿ ਅਗਰ ਅਸੀਂ ਇਤਿਹਾਸ ਨਹੀਂ ਸੁਣਾਂਗੇ ਨਾ, ਤਾਂ ਸਾਡੇ ਬੱਚਿਆਂ ਨੂੰ ਇਤਿਹਾਸ ਦਾ ਪਤਾ ਕਿਵੇਂ ਲੱਗੇਗਾ? ਸੋ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਚਾਹੇ ਕਿਸੇ ਵੀ ਚੈਨਲ ਦੇ ਉੱਪਰ gurbani ਦੀ ਵੀਡੀਓ ਹੋਵੇ, ਉਸ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।